ਪੱਕੇ ਕਰੋ, ਪੱਕੇ ਕਰੋ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਠੇਕਾ ਭਰਤੀ ਬੰਦ ਕਰੋ, ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ। ਇਹ ਆਵਾਜ਼ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨਾਲ ਜੁੜੇ ਸੈਂਕੜੇ ਕੱਚੇ ਮੁਲਾਜ਼ਮਾਂ ਦੀ ਹੈ, ਜੋ ਪੰਜਾਬ ਸਰਕਾਰ ਵਿਰੁੱਧ ਕੜਾਕੇ ਦੀ ਠੰਡ 'ਚ ਸੜਕਾਂ ਤੇ ਸੰਘਰਸ਼ ਕਰਨ ਲਈ ਮਜਬੂਰ ਨੇ। ਤਸਵੀਰਾਂ ਸ਼੍ਰੀ mukatsarsahib ਤੋਂ ਨੇ, ਜਿੱਥੇ ਠੇਕਾ ਮੁਲਾਜ਼ਮ ਸੰਘਰਸ਼ ਕਮੇਟੀ ਵੱਲੋਂ 26 ਜਨਵਰੀ ਦੇ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਪਹੁੰਚ ਰਹੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਮੰਗ ਪੱਤਰ ਦੇਣ ਤੇ ਰੋਸ ਪ੍ਰਦਰਸ਼ਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਪ੍ਰਦਰਸ਼ਨਕਾਰੀਆਂ ਨੂੰ ਕੋਟਕਪੂਰਾ ਰੋਡ ਸਥਿਤ ਬਿਜਲੀ ਘਰ ਤੇ ਹੀ ਰੋਕ ਲਿਆ ਗਿਆ। ਪ੍ਰਦਰਸ਼ਨਕਾਰੀ ਕੰਧਾਂ ਟੱਪ ਕੇ ਸਮਾਗਮ ਵਾਲੇ ਸਥਾਨ ਵੱਲ ਵਧੇ ਤਾਂ ਉਹਨਾਂ ਨੂੰ ਕੋਟਕਪੂਰਾ ਰੋਡ ਤੇ ਪੁਲਿਸ ਨੇ ਰੋਕਿਆ, ਜਿੱਥੇ ਠੇਕਾ ਮੁਲਾਜ਼ਮ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਹੀ ਜ਼ੋਰਦਾਰ ਨਾਅਰੇਬਾਜ਼ੀ ਸ਼ੁਰੂ ਹੋ ਗਈ। ਇਹ ਪ੍ਰਦਰਸ਼ਨਕਾਰੀ ਕੱਚੇ ਮੁਲਾਜ਼ਮ ਸਮੂਹ ਵਿਭਾਗਾਂ ਦੇ ਆਊਟਸੋਰਸ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਤੇ ਸਮੂਹ ਸਰਕਾਰੀ ਵਿਭਾਗਾਂ ਦੇ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ।
ਮੇਰਾ ਨਾਮ ਬਲਜੀਤ ਸਿੰਘ ਭੱਟੀਆ ਜੀ, ਜਲ ਸਪਲਾਈ ਤੋਂ ਜ਼ਿਲ੍ਹਾ ਪ੍ਰਧਾਨ ਤੇ ਸੂਬਾ ਪ੍ਰਚਾਰ ਸਕੱਤਰ ਜੀ। ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਠੇਕਾ ਸੰਘਰਸ਼ ਮੋਰਚੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦਾ ਉਲੀਕਿਆ ਗਿਆ ਪ੍ਰੋਗਰਾਮ ਹੈ ਜੀ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਕੱਚੇ, ਆਊਟਸੋਰਸ ਤੇ ਅਲਾਟਮੈਂਟ, ਹੋਰ ਕਈ ਕੈਟਾਗਰੀਆਂ ਦੇ ਥਰੂ ਕੰਮ ਕਰਦੇ ਮੁਲਾਜ਼ਮ ਆ ਜੀ। ਜਿਵੇਂ ਸਰਕਾਰਾਂ ਪਿਛਲੀਆਂ ਲੰਘੀਆਂ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਲਾਰੇ ਲਾ ਕੇ ਜਿਹੜੀਆਂ ਸੱਤਾ ਦੇ ਵਿੱਚ ਬੈਠਦੀਆਂ। ਉਸੇ ਤਰ੍ਹਾਂ ਇਹ ਸੀਐਮ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਲਾਰੇ ਲਾ ਕੇ ਸਰਕਾਰ ਆਈ ਆ ਤੇ 1.75 ਸਾਲ ਬੀਤਣ ਦੇ ਬਾਵਜੂਦ 19 ਵਾਰੀ ਮੀਟਿੰਗਾਂ ਦਿੱਤੀਆਂ ਇਹਨਾਂ ਨੇ, ਪਰ ਇੱਕ ਵਾਰ ਵੀ ਜਿਹੜੀ ਸੀਐਮ ਭਗਵੰਤ ਮਾਨ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਤੇ ਨਾ ਹੀ ਸਾਡੇ ਮੰਗਾਂ ਮਸਲਿਆਂ ਦਾ ਹੱਲ ਕੀਤਾ। ਅੱਜ ਸਾਡਾ ਪ੍ਰੋਟੈਸਟ ਸੀ ਰੋਸ ਮਾਰਚ ਕਰਨ ਦਾ, ਇੱਥੇ ਸਾਨੂੰ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਘੇਰ ਕੇ ਇੱਥੇ ਰੋਕਿਆ ਗਿਆ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਜਿੰਨੇ ਵੀ ਕੱਚੇ ਮੁਲਾਜ਼ਮ ਆ, ਜਿੰਨੀਆਂ ਵੀ ਕੈਟਾਗਰੀਆਂ ਥਰੂ, ਉਹਨਾਂ ਨੂੰ ਮਹਿਕਮਿਆਂ ਦੇ ਵਿੱਚ ਲਿਆ ਕੇ ਪੱਕਾ ਕੀਤਾ ਜਾਵੇ, ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਦਾ ਹੋਰ ਵੀ ਪਿੱਟ ਸਿਆਪਾ ਕਰਾਂਗੇ। ਇਹਨਾਂ ਦੇ ਜਿਵੇਂ ਵੀ ਮੰਤਰੀ ਸ਼ੰਤਰੀ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਉਣਗੇ, ਅਸੀਂ ਕਾਲੀਆਂ ਝੰਡੀਆਂ ਨਾਲ ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਊਗਾ।
ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਮੈਂ ਕੇਸਰ ਸਿੰਘ ਆ ਜੀ। ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠਾਂ ਅੱਜ 26 ਜਨਵਰੀ ਨੂੰ ਮੰਗ ਪੱਤਰ ਦੇਣ ਦਾ ਇਰਾਦਾ ਸੀਗਾ, ਜਥੇਬੰਦੀ ਵੱਲੋਂ ਆਇਆ ਸੀ ਸਾਨੂੰ ਹੁਕਮ। ਅਸੀਂ ਪੀਸਫੁਲੀ ਜਾਣੀ ਕਿ ਆਪਦਾ ਪ੍ਰੋਟੈਸਟ ਕਰਨ ਲਈ ਕਿਹਾ ਸੀਗਾ ਵੀ ਦੋ ਲਾਈਨਾਂ ਦੇ ਵਿੱਚ ਅਸੀਂ ਆਪਦਾ ਪ੍ਰੋਟੈਸਟ ਕਰਾਂਗੇ, ਰੋਸ ਮਾਰਚ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ, ਜਿੱਥੋਂ ਕਿ ਇਹਨਾਂ ਨੇ ਸਾਨੂੰ ਕੋਰਾ ਨਾ ਕਰਤਾ ਸੀ, ਜੇ ਤਾਂ ਪ੍ਰੋਟੈਸਟ ਕਰਨਾ ਤਾਂ ਅਸੀਂ ਮੰਗ ਪੱਤਰ ਨਹੀਂ ਲਵਾਂਗੇ। ਹਾਲਾਂਕਿ ਸਾਡਾ ਰਾਈਟ ਬਣਦਾ, ਹੱਕ ਬਣਦਾ ਪ੍ਰੋਟੈਸਟ ਕਰਨਾ, ਆਪਦਾ ਪੀਸਫੁਲੀ ਕਰ ਰਹੇ ਹਾਂ। ਨਾ ਅਸੀਂ ਟ੍ਰੈਫਿਕ ਦਾ ਵੀ ਕੱਲ੍ਹ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਕਹਿਤਾ ਸੀ ਵੀ ਨਾ ਕਿਸੇ ਟ੍ਰੈਫਿਕ ਨੂੰ ਵਿਘਨ ਦੇਵਾਂਗੇ, ਨਾ ਪਬਲਿਕ ਨੂੰ ਪਰੇਸ਼ਾਨ ਕਰਾਂਗੇ, ਦੋ ਲਾਈਨਾਂ ਦੇ ਵਿੱਚ ਕਰਾਂਗੇ। ਪਰ ਫਿਰ ਵੀ ਸਾਨੂੰ ਅੱਜ ਉਹ ਸਾਡਾ ਜਿਹੜਾ ਪ੍ਰੋਟੈਸਟ ਆ ਉਹ ਨਹੀਂ ਕਰਨ ਦਿੱਤਾ ਜਾ, ਨਾ ਸਾਡਾ ਮੰਗ ਪੱਤਰ ਲਿਆ ਜਾ ਰਿਹਾ। ਸਾਨੂੰ ਧੱਕੇਸ਼ਾਹੀ ਨਾਲ ਬਿਜਲੀ ਘਰ ਦੇ ਵਿੱਚ ਹੀ ਉੱਥੋਂ ਘੇਰਿਆ ਗਿਆ, ਉੱਥੋਂ ਕੰਧਾਂ ਟੱਪ ਕੇ ਅਸੀਂ ਆਏ ਆ, ਇੱਥੋਂ ਤੱਕ ਪਹੁੰਚੇ, ਇੱਥੇ ਆ ਕੇ ਆਵੇ ਸਦਰ ਥਾਣੇ ਦੇ ਕੋਲੇ ਫੇਰ ਸਾਨੂੰ ਘੇਰ ਲਿਆ ਗਿਆ। ਸਾਡਾ ਜਦ ਕਿ ਕੋਈ ਹੱਲ ਨਹੀਂ ਕੀਤਾ ਜਾ ਰਿਹਾ। 19 ਵਾਰ ਸਾਡੀਆਂ ਮੀਟਿੰਗਾਂ ਲੈ ਕੇ ਸੀਐਮ ਸਾਡੇ ਤੋਂ ਮੁੱਕਰ ਚੁੱਕਿਆ ਤੇ ਹੁਣ ਫੇਰ ਉਹਨਾਂ ਦਾ ਉਹੀ ਵਾਲਾ ਰਵੱਈਆ ਵੇਖੋ, ਜਿਹੜਾ ਮੰਤਰੀ ਕਹਿ ਰਿਹਾ ਕਿ ਜੇ ਇਹਨਾਂ ਨੇ ਪ੍ਰੋਟੈਸਟ ਹੀ ਕਰਨਾ ਤਾਂ ਅਸੀਂ ਮੰਗ ਪੱਤਰ ਕਾਹਦਾ ਲਈਏ। ਇਹ ਗੱਲਾਂ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ।